ਉਹ ਕਹਿੰਦੇ ਕਿ 29 ਮੋਬਾਈਲ, ਤੁਸੀਂ ਸੀਐਮ ਸਾਹਿਬ ਦਾਅਵਾ ਕਰਦੇ ਆ, 29 ਮੋਬਾਈਲ ਫਿਰ ਐਫਆਈਆਰ 'ਚ ਕਿਉਂ ਨਹੀਂ ਦਿਖਾਏ ਗਏ? 6 ਲੈਪਟਾਪ ਕਹੇ ਗਏ, ਉਹ ਕਿਉਂ ਨਹੀਂ ਲਿਖੇ?
ਕੋਈ ਦੇਖਦੇ ਚੱਲੋ ਸੀ, ਕੱਲੀ ਕੱਲੀ ਚੀਜ਼ ਪ੍ਰੂਵ ਹੋਊਗੀ।
ਲਿਖਿਆ ਉੱਥੇ ਵੀ ਗਿਆ ਜ਼ੀਰੋ ਲਿਖਿਆ।
ਹੋਰ ਕੋਈ ਸਵਾਲ ਜੀ?
ਅਮਨ ਜੀ,
ਹੁਣ ਤੱਕ ਇਹ ਜਾਂਚ ਕਿੱਥੋਂ ਤੱਕ ਪਹੁੰਚੀ ਹੈ ਜੀ? ਕੋਈ ਤੁਹਾਡੇ ਨਾਲ
ਨਹੀਂ, ਚਲੋ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤਾਂ ਪੁਲਿਸ ਦੱਸੇਗੀ ਤੁਹਾਨੂੰ ਜੀ।
ਅਰੋੜਾ ਸਾਹਿਬ, ਇੱਕ ਚੀਜ਼ ਦੱਸ ਦਿਓ, ਐਫਆਈਆਰ ਦੀ ਕਾਪੀ ਤੁਹਾਡੇ ਫੋਨ ਦੇ ਵਿੱਚ ਹੀ ਹੋਏਗੀ, ਸਾਰਿਆਂ ਦੇ ਫੋਨ ਦੇ ਵਿੱਚ ਹੈਗੀ ਹੈ। ਉਸ ਐਫਆਈਆਰ ਦੀ ਕਾਪੀ 'ਚ ਤੁਸੀਂ ਦਿਖਾ ਸਕਦੇ ਹੋ ਕਿ 540 ਕਰੋੜ ਦਾ ਜ਼ਿਕਰ ਕਿਤੇ ਕੀਤਾ ਇਸ ਟਾਈਮ ਤੁਹਾਡੇ ਫੋਨ 'ਚ ਹੋਵੇ ਤਾਂ?
ਕਿਹੜੀਆਂ ਫਿਗਰਸ ਨੇ?
ਜਿਹੜਾ ਐਫਆਈਆਰ ਤੁਸੀਂ ਦਰਜ ਕੀਤੀ ਹੈ, ਉਹ 'ਚ 540 ਕਰੋੜ ਕਿਤੇ ਦਿਖਾ ਸਕਦੇ ਹੋ?
ਜਿਹੜੇ ਕਿਹੜੀਆਂ ਫਿਗਰਸ ਨੇ? ਉਹ ਟੋਟਲ ਅਪ ਕਰੋਗੇ ਤੁਸੀਂ, ਕਿੰਨਾ ਬਣ ਜਾਊਗਾ?
ਟੋਟਲ ਨਹੀਂ, ਉਹ 'ਚ 47 ਕਰੋੜ।
ਸੁਣੋ, ਸੁਣੋ, ਸੁਣੋ,
ਇਹ ਮੈਂ ਪੁੱਛ ਰਿਹਾ ਕਿ ਜੋ ਤੂੰ 540 ਕਰੋੜ ਦਾ ਦਾਅਵਾ ਕਰ ਰਹੇ ਹੋ, ਉਹ ਇਹਦੇ 'ਚ ਹੈਗਾ ਐਫਆਈਆਰ 'ਚ? ਕਿਉਂ ਨਹੀਂ ਹੈ?
161, 100।
ਸਰਕਾਰ ਜੋ ਬੋਲਦੀ ਹੈ ਉਹ ਕਰਦੀ ਨਹੀਂ, ਜੋ ਕਰਦੀ ਹੈ ਉਹ ਬੋਲਦੀ ਨਹੀਂ, ਐਵੇਂ ਕਿਉਂ ਕਰਦੇ ਹੋ? ਕਿਉਂਕਿ ਇਹ ਆਪੋਜੀਸ਼ਨ ਲਗਾਤਾਰ ਕਹਿੰਦੀ ਹੈ, ਜੋ ਤੁਸੀਂ ਲਿਖਦੇ ਹੋ ਉਹ ਕੁਝ ਲਿਖਦੇ ਹੋ, ਜੋ ਬੋਲਦੇ ਹੋ ਕੁਝ ਬੋਲਦੇ ਹੋ।
ਅਸੀਂ
ਇਹ ਚੀਜ਼ ਕਿਉਂ ਹੁੰਦੀ ਹੈ? ਜੇ ਤੁਸੀਂ ਅਗਰ ਤੁਹਾਡੇ ਕੋਲ ਐਫਆਈਆਰ ਹੈਗੀ ਆ, ਉਹਦੇ 'ਚ ਕੋਈ ਡਰੱਗ ਸ਼ਬਦ ਦਿਖਾ ਸਕਦੇ ਤੁਸੀਂ?
ਸਰਕਾਰ ਜੋ ਕਹਿ ਰਹੀ ਹੈ, ਸੁਣੋ, ਸੁਣੋ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਡਰੱਗ ਸ਼ਬਦ ਦਿਖਾ ਸਕਦੇ ਹੋ? ਅਗਰ ਡਰੱਗ
ਮੈਂ ਕੀ ਕਿਹਾ? ਡੀਏ ਦਾ ਕੇਸ ਹੈ, ਡੀਏ ਦਾ ਪੈਸਾ ਕਿ ਮੈਂ ਕਹਿੰਦਾ ਡੀਏ ਦਾ ਕਮਾਲ ਕਰੀ ਜਾਂਦੇ ਹੋ ਯਾਰ, ਤੁਸੀਂ ਸਮਝ ਨਹੀਂ ਰਹੇ ਇਹ ਗੱਲ ਨੂੰ।
ਸ਼ਬਦ ਦਿਖਾ ਸਕਦੇ
ਮੈਂ ਤੁਹਾਨੂੰ ਕਹਿ ਰਿਹਾ ਵੀ 540 ਕਰੋੜ ਕਿੱਥੋਂ ਆਇਆ?
ਜੀ।
161 ਕਰੋੜ ਜੇ ਜਿੰਨਾ ਉਹ ਕਹਿੰਦੇ ਨੇ ਸੇਲ ਦਿਖਾਈ, 161 ਜੇ ਐਕਸੈਸ ਡਿਪੋਜ਼ਿਟ ਹੁੰਦਾ ਤਾਂ ਕਿੱਥੋਂ ਆਉਂਦਾ ਹੈ? 141 ਕਰੋੜ ਰੁਪਇਆ ਜੇ ਚਿੱਟ ਫੰਡ ਕੰਪਨੀਆਂ ਦੇ ਵਿੱਚੋਂ ਆਉਂਦਾ ਤਾਂ ਕਿੱਥੋਂ ਆਉਂਦਾ ਹੈ? ਠੀਕ ਹੈ ਨਾ ਜੀ? ਜੇ 237 ਕਰੋੜ ਦੀ ਅਨਅਕਾਊਂਟਡ ਮਨੀ ਦੀ ਫਿਗਰ ਹੈਗੀ ਉਸ ਦੇ ਵਿੱਚ, ਉਹ ਕਿੱਥੋਂ? ਇਹ ਪ੍ਰੂਵ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ,
ਬੇਸ ਹੁੰਦਾ ਨਾ, ਤੁਸੀਂ ਨਿਆਣੇ ਹੋ, ਬੇਸ ਹੁੰਦਾ ਐਫਆਈਆਰ ਕਿਸੇ ਵੀ ਕੇਸ ਦਾ ਉਸ ਬੇਸ ਦੇ ਉੱਪਰ ਸੁਪਰੀਮ ਕੋਰਟ, ਹਾਈ ਕੋਰਟ ਤੱਕ ਚੱਲਦਾ ਮਾਮਲਾ।
wait for some time. ਕੱਲੀ ਕੱਲੀ ਚੀਜ਼ ਹੈ ਜਿਹੜੀ, ਕੱਲੀ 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 ਚੀਜ਼ ਹੈ ਜਿਹੜੀ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਮੀਡੀਆ ਦੇ ਸਾਹਮਣੇ ਵੀ ਔਰ ਪੰਜਾਬ ਦੇ ਸਾਹਮਣੇ ਵੀ ਆਊਗੀ, ਪਰ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੈਟ ਦਮ
ਕਿਉਂ ਨਹੀਂ?
ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਐਗਰੀਡ।
ਮੈਂ ਤਾਂ ਤੁਸੀਂ ਮੇਰਾ ਸਵਾਲ ਪੂਰਾ ਹੋ ਲੈਣ ਦਿਓ 2 ਮਿੰਟ।
ਸੁਣੋ, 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 ਬੋਲੋ, ਬੋਲੋ, ਬੋਲੋ।
ਵਧੀਆ ਗੱਲ ਹੈ ਜੀ, ਸਾਰਾ ਪੰਜਾਬ ਚਾਹੁੰਦਾ ਹੈ, ਦੇਸ਼ ਚਾਹੁੰਦਾ ਹੈ ਵੀ ਨਸ਼ੇ ਖਤਮ ਹੋਣੇ ਚਾਹੀਦੇ ਆ ਜੀ। ਵਾਰ-ਵਾਰ ਅਕਾਲੀ ਦਲ ਦੀ ਲੀਡਰਸ਼ਿਪ ਇਹ ਗੱਲ ਕਹਿ ਰਹੀ ਹੈ ਕਿ ਜੇਕਰ Bikram Majithia ਦਾ ਡਰੱਗ ਦੇ ਵਿੱਚ ਰੋਲ ਆ, 4 ਸਾਲ ਤੋਂ ਉਹਦੇ ਖਿਲਾਫ ਜਿਹੜਾ ਚਲਾਨ ਕਿਉਂ ਨਹੀਂ ਪੇਸ਼ ਹੋ ਰਿਹਾ? ਤੇ ਦੂਜੀ ਗੱਲ ਉਹਦੇ ਵਕੀਲ ਵੀ ਕਹਿ ਰਿਹਾ ਵੀ ਤੁਸੀਂ ਫਿਰ ਐਨਡੀਪੀਐਸ ਐਕਟ ਦੇ ਤਹਿਤ ਲਾ ਦਿਓ ਧਾਰਾ, ਉਹ ਲਾਉਂਦੇ ਕਿਉਂ ਨਹੀਂ? ਵੀ ਪਰਚਾ ਦਰਜ 8 ਤੋਂ ਵੱਧ ਹੈ, ਜ਼ੋਰ ਤੁਸੀਂ ਨਸ਼ਿਆਂ ਨਾਲ ਰਹੇ ਆ, ਤੁਸੀਂ
ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਦੇ ਪੇਜ ਤੇ ਉਹਨਾਂ ਦੇ ਐਡਵੋਕੇਟ ਨੇ ਬਕਾਇਦਾ ਉਹਨਾਂ ਨੇ ਖੁਦ
ਜਦੋਂ ਸੁਣੋ,
ਪੰਜਾਬ ਦੇ ਲੋਕਾਂ ਨੂੰ ਮਿਸਲੀਡ ਕਰ ਰਹੀ ਆ ਤੁਹਾਡੀ ਸਰਕਾਰ, ਉਹਨਾਂ ਦਾ ਦੋਸ਼ ਹੈ।
ਤੁਸੀਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਕੇ ਸਵਾਲ ਕਰ ਰਹੇ ਹੋ ਇੰਨਾ।
ਬਿਲਕੁਲ ਨਹੀਂ ਕਰ ਰਿਹਾ ਜੀ, ਤੁਸੀਂ ਗੁੰਮਰਾਹ ਕਰ ਰਹੇ ਹੋ ਜੀ, ਉਹਨਾਂ ਦੀ ਸਰਕਾਰ ਦਾ ਉਹਨਾਂ ਦਾ ਦੋਸ਼ ਹੈ ਜੀ, ਮੈਂ ਨਹੀਂ ਕਰ ਰਿਹਾ ਜੀ।
ਸੁਣੋ, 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 ਨਹੀਂ, ਸੁਣੋ, ਲਿਸਨ, ਲਿਸਨ, ਸੁਣੋ। ਇਸ ਤਰ੍ਹਾਂ ਹੈ ਕਿ ਜਿਹੜੀ FIR ਹੈ, ਇਹ 540 ਕਰੋੜ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਦਰਜ ਹੋਈ ਹੈ। ਉਹ 540 ਕਰੋੜ ਕਿੱਥੋਂ ਆਏ? ਉਹਦੇ ਸੋਰਸਸ ਨੇ ਜਿਹੜੇ, ਉਸ ਬੈਕ ਐਂਡ ਬੈਕਵਰਡ ਜਿਹੜੀ ਫੋਲੋ ਅਪ ਹੈ ਟ੍ਰੇਲ ਦਾ, ਉਹ ਹੋ ਰਿਹਾ ਹੈ। ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ?
ਉਹ ਪੈਸਾ ਕਿੱਥੋਂ ਆਇਆ? ਇੱਕ ਪਬਲਿਕ ਸਰਵੈਂਟ ਕੋਲੇ ਜੇ ਇੰਨਾ ਪੈਸਾ ਉਹਦੇ ਨੋਨ ਸੋਰਸਸ ਆਫ ਇਨਕਮ ਤੋਂ ਆ ਰਿਹਾ ਹੈ, ਤੇ ਇਹਦੀ ਜਿਹੜੀ ਡਿਊਟੀ ਬਾਉਂਡ ਤਾਂ ਉਹ ਬੰਦਾ ਹੈ ਨਾ ਜਿਹਨੇ ਐਕਸਪਲੇਨ ਕਰਨਾ ਹੈ ਕਿ ਕਿੱਥੋਂ ਆਇਆ।
ਅਰੋੜਾ।
ਜੇ ਸੁਣੋ, 4 ਸਾਲ ਦੀ ਉਹ ਗੱਲ ਕਰ ਰਹੇ ਨੇ, ਕੋਈ ਗੱਲ ਨਹੀਂ, 4 ਸਾਲ ਜੇ ਕੁਝ ਨਹੀਂ ਹੋਇਆ, ਘੱਟ ਹੋਇਆ ਜਾਂ ਵੱਧ ਹੋਇਆ, ਉਹ 1 ਸਾਲ ਦੇ ਵਿੱਚ ਭਾਂਗਾ ਟੋਟਾ ਜਿਹੜਾ ਉਹ ਨਿਕਲ ਜੂਗਾ। ਕੱਲਾ ਕੱਲਾ ਤੱਥ ਹੈ ਜਿਹੜਾ ਉਹ ਵੇਰੀਫਾਈ ਕਰਕੇ ਪੰਜਾਬ ਪੁਲਿਸ ਨੇ ਔਰ ਵਿਜੀਲੈਂਸ ਨੇ ਫਿਰ ਇਹ FIR ਦਰਜ ਹੋਈ ਹੈ। ਕੱਲੇ ਕੱਲੇ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਦੇਣਗੇ ਪੰਜਾਬ ਦੇ ਲੋਕਾਂ ਦੀ ਕਚਹਿਰੀ ਦੇ ਵਿੱਚ।
ਤੁਸੀਂ ਕਹਿ ਰਹੇ ਵੀ ਸਾਡੀ ਜਿਹੜੀ ਪੁਲਿਸ ਆ ਉਹ ਪੂਰੀ ਤਰ੍ਹਾਂ ਕੰਪੀਟੈਂਟ ਹੈ ਜੀ। ਜਿਸ ਦਿਨ ਤਾਂ ਉਹਨਾਂ ਨੇ ਖੈਰੇ ਨੂੰ ਤੇ ਮਜੀਠੀਆ ਨੂੰ ਫੜਿਆ ਜੀ, ਉਸ ਦਿਨ ਤਾਂ ਪੂਰੀ ਫੌਜ ਜਾ ਕੇ ਉਹਨਾਂ ਦੇ ਘਰ ਜਾਂਦੀ ਹੈ ਜੀ। ਜਿਸ ਦਿਨ 2 ਦਿਨ ਜਦੋਂ ਮਜੀਠੀਆ ਦਾ ਪਰਚਾ ਦਰਜ ਹੋਇਆ, ਉਹ ਤੋਂ ਬਾਅਦ ਹੀ ਗੁਰਸ਼ੇਰ ਆ ਜਿਹੜਾ ਤੁਹਾਡਾ ਬਰਖਾਸਤ DSP, ਤੇ ਉਹਦੀ ਮਾਂ ਤੇ ਵੀ ਸੇਮ ਪਰਚਾ ਦਰਜ ਕੀਤਾ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਉਹਦੇ ਵਿੱਚ ਪੁਲਿਸ ਦਾ ਇੱਕ ਮੁਲਾਜ਼ਮ ਵੀ ਉਹਦੇ ਘਰ ਤੱਕ ਨਹੀਂ ਗਿਆ। ਸੇਮ ਤੁਹਾਡਾ AIG ਆ ਰਾਜਦੀਪ, ਪੁਲਿਸ ਦਾ ਅਧਿਕਾਰੀ ਜੀ, ਉਹਦੇ ਖਿਲਾਫ ਵੀ ਭ੍ਰਿਸ਼ਟਾਚਾਰ ਦੇ ਪਰਚੇ ਦਰਜ ਹੈ ਤੇ ਸੇਮ ਇਹੀ ਆਮਦਨ ਤੋਂ ਵੱਧ 2-3 ਮਾਮਲੇ ਦਰਜ ਹੈ ਜੀ। ਉਹਨਾਂ ਪਰ ਕੋਈ ਇਦਾਂ ਦੀ ਕਾਰਵਾਈ ਨਹੀਂ ਕੀਤੀ। ਤੁਹਾਡੀ ਜਿਹੜੀ ਬਾਜਵਾ ਸਾਹਿਬ ਸਵਾਲ ਖੜੇ ਕਰਦੇ ਨੇ, ਤੁਹਾਡੀ ਜਿਹੜੀ ਪੁਲਿਸ ਆ ਉਹਦੇ ਐਕਟ ਤੇ ਸਵਾਲ ਖੜੇ ਕਰਦੇ ਨੇ, ਨਾ ਕਿ ਉਹਦੇ ਪਰ ਜਿਹੜੇ ਜਿਹੜੇ ਤੁਸੀਂ ਦੋਸ਼ ਲਾ ਰਹੇ ਆ ਉਹਨਾਂ ਪਰ ਖੜੇ ਕਰ ਰਹੇ ਨੇ।
ਐਕਟ ਹੈ ਜਿਹੜਾ, ਐਕਟ ਦਾ ਜਿਹੜੀ ਏਜੰਸੀ ਕੰਮ ਕਰ ਰਹੀ ਹੈ ਜੀ, ਜਿਹੜੀ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈ, ਉਹ ਐਕਟ ਤਾਂ ਉਸੇ ਦਾ ਹੀ ਹੋਊਗਾ। ਉਹਨੇ ਕਿਹੜਾ ਕੰਮ ਔਰ ਕਿਸ ਤਰੀਕੇ ਨਾਲ ਕਰਨਾ ਹੈ, ਉਹ ਨਾ ਮੈਂ ਡਿਸਾਈਡ ਕਰ ਸਕਦਾ, ਨਾ ਤੁਸੀਂ ਡਿਸਾਈਡ ਕਰ ਸਕਦੇ ਹੋ, ਨਾ ਬਾਜਵਾ ਸਾਹਿਬ ਡਿਸਾਈਡ ਕਰ ਸਕਦੇ ਨੇ। ਜੋ ਪ੍ਰੋਪਰ ਫਾਰਮੈਟ ਸੀ ਉਹਨਾਂ ਦਾ, ਜੇ ਘਰੇ ਗਏ ਨੇ, ਠੀਕ ਹੈ ਨਾ, ਤਾਂ ਨਾਲ ਲੇਡੀ ਪੁਲਿਸ ਨਾਲ ਹੈ। ਉਹਦਾ ਸਪਸ਼ਟ ਹੀ ਕਹੀ ਜਾਂਦੇ ਨੇ ਕਿ ਬੜਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇੰਨਾ ਪਿਆਰ ਕਿਉਂ ਜਾਗ ਗਿਆ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਨਿੱਟੀ ਗ੍ਰਿਟੀਜ਼ ਦੇ ਵਿੱਚ ਪੈਣ ਨਾਲੋਂ ਵੱਡੀ ਪਿਕਚਰ ਦੇਖਣੀ ਚਾਹੀਦੀ ਹੈ ਅੱਜ ਮੀਡੀਆ ਨੂੰ ਵੀ, ਪੂਰੇ ਪੰਜਾਬ ਨੂੰ ਵੀ ਔਰ ਆਪੋਜੀਸ਼ਨ ਪਾਰਟੀਆਂ ਨੂੰ ਵੀ, ਕਿ ਕੀ ਪੰਜਾਬ ਸਰਕਾਰ ਪੂਰੀ ਸਿੰਸੈਰਿਟੀ ਦੇ ਨਾਲ ਨਸ਼ਾ ਤਸਕਰਾਂ ਨੂੰ, ਜਿਨ੍ਹਾਂ ਲੋਕਾਂ ਨੇ ਨਸ਼ਾ ਘਰ ਘਰ ਪਹੁੰਚਾਇਆ, ਕਿ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣ ਦੇ ਲਈ ਲੜਾਈ ਲੜ ਰਹੀ ਹੈ? ਤਾਂ ਯੈਸ।
ਅਰੋੜਾ ਜੀ, ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਐਪਰੀਹੈਂਸ਼ਨ ਕਿਉਂ ਹੈਗਾ ਹੈ ਕਿ ਐਨਸੀਬੀ ਡੇਟਾ ਲੈ ਕੇ ਪੰਜਾਬ ਪੁਲਿਸ ਤੋਂ ਸ਼ੇਅਰ ਕਰੇਗੀ ਮਜੀਠੀਆ ਨਾਲ ਸੋ that ਉਹ ਆਪਣਾ ਡਿਫੈਂਸ ਕਰ ਸਕੇ? ਕੀ ਕੀ ਫੈਕਟਸ ਫਿਗਰਸ ਨੇ ਕਿ ਐਨਸੀਬੀ ਜਿਹੜਾ ਕਰੇ?
ਇਹਦਾ ਸੁਣੋ ਸੁਣੋ, ਨੰਬਰ 1 ਤਾਂ ਇਹਦਾ ਅੰਦਾਜ਼ਾ ਉਸ ਦਿਨ ਹੀ ਹੋ ਗਿਆ ਸੀਗਾ ਜਿਸ ਦਿਨ ਪਰਚਾ ਦਰਜ ਹੋਇਆ। ਬੀਜੇਪੀ ਦੇ ਦੋ ਸੀਨੀਅਰ ਮੋਸਟ ਲੀਡਰ ਨੇ ਇੱਥੇ, ਇੱਕ ਰੇਲਵੇ ਮਿਨਿਸਟਰ ਨੇ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਇੱਕ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ। ਦੋਨਾਂ ਦਾ ਵਿਦਇਨ ਨੋ ਟਾਈਮ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨਾ, what does that mean? Number 1, Punjab, Just a second ਜੀ।
How does it related to NCB?
NCB is under whom? Under central government. Central government ਕਿਹਦੀ ਹੈ? ਬੀਜੇਪੀ ਦੀ ਹੈ। Why can't you make 2 plus 2?
ਮੈਂ ਤੁਹਾਡੇ ਤੋਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਵੀ ਐਨਸੀਬੀ ਨੂੰ ਇਹ ਮਸਲਾ ਜਿਹੜਾ ਪੰਜਾਬ ਦੇ ਉੱਪਰ ਮੱਥੇ ਉੱਪਰ ਇਹ ਕਲੰਕ ਲੱਗਦੇ ਨੂੰ ਅੱਜ 15-18 ਸਾਲ ਹੋ ਗਏ, ਸੁੱਤੀ ਪਈ ਸੀ ਐਨਸੀਬੀ? ਹਜੇ ਤੱਕ ਇੱਕ ਇਨਫੋਰਮੇਸ਼ਨ ਉਹਨਾਂ ਨੇ ਪੰਜਾਬ ਪੁਲਿਸ ਨਾਲ, ਜੇ ਤੁਹਾਡੇ ਧਿਆਨ ਦੇ ਵਿੱਚ ਹੈ, ਕੋਈ ਸ਼ੇਅਰ ਕੀਤੀ ਹੋਵੇ ਕਿ ਜੀ ਹਾਂ, ਤੁਹਾਡੀ ਸਟੇਟ ਦੇ ਵਿੱਚ ਫਲਾਣਾ ਬੰਦਾ ਉਹ ਡਰੱਗ ਦੇ ਕਾਰੋਬਾਰ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਇਨਵੋਲਵਡ ਹੈ, ਇਹ ਇਨਫੋਰਮੇਸ਼ਨ ਸਾਨੂੰ ਰਾਜਸਥਾਨ ਤੋਂ ਜਾਂ ਗੁਜਰਾਤ ਤੋਂ ਜਾਂ ਦਿੱਲੀ ਤੋਂ ਜਾਂ ਕਿਸੇ ਹੋਰ ਸਟੇਟ ਤੋਂ ਮਿਲੀ? Have you come across any statement ਕਿ ਜਿੱਥੇ ਤੁਹਾਨੂੰ ਪਤਾ ਲੱਗਿਆ ਕਿ ਐਨਸੀਬੀ ਪੰਜਾਬ ਪੁਲਿਸ ਦੀ ਸਪੋਰਟ ਕਰ ਰਹੀ ਹੈ? ਨਹੀਂ। ਹੁਣ ਜਦੋਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਇੰਡੀਪੈਂਡੈਂਟ ਤਰੀਕੇ ਨਾਲ ਔਰ ਐਂਡ ਵਿਦ ਕਲੀਅਰ ਡਾਇਰੈਕਸ਼ਨਸ, ਤੇ ਹੁਣ ਉਹ ਕਹਿੰਦੇ ਨੇ ਸਾਰਾ ਰਿਕਾਰਡ ਤੁਸੀਂ ਸਾਨੂੰ ਦੇ ਦਿਓ। What is this?
ਅਮਨ ਜੀ,
ਇੱਥੇ ਅਸੀਂ ਐਪਰੀਹੈਂਡ ਕਰਦੇ ਹਾਂ ਕਿ ਇਹ ਡੈਫੀਨੇਟਲੀ ਉਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਔਰ ਇਸ ਤੋਂ ਇਲਾਵਾ ਤੁਸੀਂ ਲੋਕ ਰੋਜ਼ ਖਬਰਾਂ ਲਾਉਂਦੇ ਹੋ ਕਿ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਵੀ ਹੋ ਰਿਹਾ। ਜੇ ਆਪਾਂ ਪੋਲੀਟੀਕਲ ਗੱਲ ਕਰ ਲਈਏ, ਜਦੋਂ ਉਹ ਸਮਝੌਤਾ ਹੋ ਰਿਹਾ ਹੈ ਤੇ ਕੀ ਕਹੇ ਜੇ ਨੈਗੇਟਿਵ ਬੈਗੇਜ ਦੇ ਨਾਲ ਬੀਜੇਪੀ ਅਕਾਲੀ ਦਲ ਨਾਲ ਸਮਝੌਤਾ ਕਰ ਪਾਊਗੀ? ਪੋਲੀਟੀਕਲੀ ਪਲੀਜ਼ 2+2 ਕਰੋ। ਹਰ ਚੀਜ਼ ਦੇਖਣ ਦੀ ਜਾਂ ਕਹਿਣ ਦੀ ਨਹੀਂ ਹੁੰਦੀ, ਕੋਈ ਚੀਜ਼ ਸਮਝਣ ਦੀ ਵੀ ਹੁੰਦੀ ਹੈ।
ਸਰ, ਪਰ ਐਨਸੀਬੀ ਔਰ ਪੁਲਿਸ ਡਾਟਾ ਸ਼ੇਅਰ ਕਰਦੀ ਹੈ।
Agreed, but have they ever shared any information with Punjab Police?
Sir, ਹੁਣੇ ਤੁਸੀਂ ਕਿਹਾ ਕਿ
That is
ਮਤਲਬ ਡੀਜੀਪੀ
ਤੁਹਾਨੂੰ ਇਸ ਬਾਤ ਦੀ ਜਾਣਕਾਰੀ ਨਹੀਂ ਹੈ ਕਿ ਪੰਜਾਬ ਪੁਲਿਸ ਔਰ ਐਨਸੀਬੀ ਨੇ ਕੋਈ ਸ਼ੇਅਰ ਕੀਤਾ, ਲੇਕਿਨ ਹੁਣ ਤੁਸੀਂ ਠੋਕ ਕੇ ਕਹਿ ਰਹੇ ਹੋ ਕਿ ਕਿਤੇ
them to share.
ਨਹੀਂ, ਸੁਣੋ ਸੁਣੋ, ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਪੁੱਛ ਰਿਹਾ ਵੀ ਤੁਹਾਡੇ ਧਿਆਨ 'ਚ ਕੁਛ ਹੈ?
ਐਨਸੀਬੀ ਨੇ ਕੋਈ ਸ਼ੇਅਰ ਨਹੀਂ ਕੀਤਾ। ਨਹੀਂ ਸਰ, ਤੁਸੀਂ ਜਵਾਬ ਦਿਓ ਸਰ।
ਨਹੀਂ, ਪਲੀਜ਼।
ਤੁਸੀਂ ਹੁਣੇ ਕਿਹਾ ਕਿ ਇੱਥੇ ਕੋਈ ਏਦਾਂ ਦਾ ਪੰਜਾਬ ਪੁਲਿਸ ਕਾਰਵਾਈ ਕਰ ਰਹੀ ਹੈ।
ਮੇਰੇ ਯਾਦ ਚੇਤੇ ਨਹੀਂ ਆਉਂਦਾ ਕਿ ਕੋਈ ਇਹੋ ਜਿਹੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ, ਕੋਈ ਰੀਸੈਂਟ ਟਾਈਮਸ ਦੇ ਵਿੱਚ।
ਤੁਹਾਡੀ ਇਸ ਮਾਮਲੇ ਵਿੱਚ ਡੀਜੀਪੀ ਨਾਲ ਕੋਈ ਗੱਲ ਹੋਈ ਹੈ?
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਜੀ, ਆਪਾਂ ਇਸ ਤੋਂ ਬਾਅਦ ਤੁਸੀਂ ਡੀਜੀਪੀ ਤੋਂ ਕਨਫਰਮ ਕਰ ਲਿਓ।
ਨਹੀਂ ਸਰ, ਸਾਨੂੰ ਤਾਂ ਡੀਜੀਪੀ ਇਹ ਗੱਲ ਕਹਿ ਰਹੇ ਆ ਜਾਂ ਬਰਿੰਦਰ ਕੁਮਾਰ vigilance ਦੇ ਚੀਫ ਰਹੇ ਨੇ, ਮੈਂ ਨਾਮ ਦੇ ਵੇਖਿਆ, ਸਾਰੇ ਹੋਰ ਵੀ ਅਫਸਰ ਕਹਿੰਦੇ ਨੇ ਵੀ ਜਦੋਂ ਵੀ ਪੰਜਾਬ ਪੁਲਿਸ ਕੋਈ ਐਫਆਈਆਰ ਵੱਡੀ ਕੱਟਦੀ ਆ ਤਾਂ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ ਉਹ ਆਲਰੇਡੀ ਸ਼ੇਅਰ ਹੁੰਦੀ ਹੈ ਜੀ, ਪਹਿਲੀ ਗੱਲ। ਤੇ ਦੂਜੀ ਗੱਲ, ਤੁਹਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਐਗਰੀਡ। ਸੁਣੋ, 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 ਬੋਲੋ, ਬੋਲੋ, ਬੋਲੋ।
ਤੁਸੀਂ ਮੇਰਾ ਸਵਾਲ ਪੂਰਾ ਹੋ ਲੈਣ ਦਿਓ 2 ਮਿੰਟ। ਵਧੀਆ ਗੱਲ ਹੈ ਜੀ, ਸਾਰਾ ਪੰਜਾਬ ਚਾਹੁੰਦਾ ਹੈ, ਦੇਸ਼ ਚਾਹੁੰਦਾ ਹੈ ਵੀ ਨਸ਼ੇ ਖਤਮ ਹੋਣੇ ਚਾਹੀਦੇ ਆ ਜੀ। ਵਾਰ-ਵਾਰ ਅਕਾਲੀ ਦਲ ਦੀ ਲੀਡਰਸ਼ਿਪ ਇਹ ਗੱਲ ਕਹਿ ਰਹੀ ਹੈ ਕਿ ਜੇਕਰ ਬਿਕਰਮ ਮਜੀਠੀਆ ਦਾ ਡਰੱਗ ਦੇ ਵਿੱਚ ਰੋਲ ਆ, 4 ਸਾਲ ਤੋਂ ਉਹਦੇ ਖਿਲਾਫ ਜਿਹੜਾ ਚਲਾਨ ਕਿਉਂ ਨਹੀਂ ਪੇਸ਼ ਹੋ ਰਿਹਾ? ਤੇ ਦੂਜੀ ਗੱਲ, ਉਹਦੇ ਵਕੀਲ ਵੀ ਕਹਿ ਰਿਹਾ ਵੀ ਤੁਸੀਂ ਫਿਰ ਐਨਡੀਪੀਐਸ ਐਕਟ ਦੇ ਤਹਿਤ ਲਾ ਦਿਓ ਧਾਰਾ, ਉਹ ਲਾਉਂਦੇ ਕਿਉਂ ਨਹੀਂ?
ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਦੇ ਉਹਨਾਂ ਦੇ ਐਡਵੋਕੇਟ ਨੇ ਬਕਾਇਦਾ ਉਹਨਾਂ ਨੇ ਖੁਦ ਆਖਿਆ
ਪਰਚਾ ਦਰਜ 8 ਤੋਂ ਵੱਧ ਜ਼ੋਰ ਤੁਸੀਂ ਨਸ਼ਿਆਂ ਨਾਲ ਰਹੇ ਆ, ਤੁਸੀਂ
ਜਦੋਂ ਸੁਣੋ,
ਵੀ।
ਪੰਜਾਬ ਦੇ ਲੋਕਾਂ ਨੂੰ ਮਿਸਲੀਡ ਕਰ ਰਹੀ ਆ ਤੁਹਾਡੀ ਸਰਕਾਰ, ਉਹਨਾਂ ਦਾ ਦੋਸ਼ ਹੈ।
ਤੁਸੀਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਕੇ ਸਵਾਲ ਕਰ ਰਹੇ ਹੋ ਇੰਨਾ।
ਬਿਲਕੁਲ ਨਹੀਂ ਕਰ ਰਿਹਾ ਜੀ, ਤੁਸੀਂ ਗੁੰਮਰਾਹ ਕਰ ਰਹੇ ਹੋ ਜੀ, ਉਹਨਾਂ ਦੀ ਸਰਕਾਰ ਦਾ ਉਹਨਾਂ ਦਾ ਦੋਸ਼ ਹੈ ਜੀ, ਮੈਂ ਨਹੀਂ ਕਰ ਰਿਹਾ ਜੀ।
ਸੁਣੋ, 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 ਨਹੀਂ, ਸੁਣੋ, ਲਿਸਨ, ਲਿਸਨ, ਸੁਣੋ।
ਇਸ ਤਰ੍ਹਾਂ ਹੈ ਕਿ ਜਿਹੜੀ FIR ਹੈ, ਇਹ 540 ਕਰੋੜ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਦਰਜ ਹੋਈ ਹੈ। ਉਹ 540 ਕਰੋੜ ਕਿੱਥੋਂ ਆਏ, ਉਹਦੇ ਸੋਰਸਸ ਨੇ ਜਿਹੜੇ, ਉਸ ਬੈਕ ਐਂਡ ਬੈਕਵਰਡ ਜਿਹੜੀ ਫੋਲੋ ਅਪ ਹੈ ਟ੍ਰੇਲ ਦਾ, ਉਹ ਹੋ ਰਿਹਾ ਹੈ। ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ? ਉਹ ਪੈਸਾ ਕਿੱਥੋਂ ਆਇਆ? ਇੱਕ ਪਬਲਿਕ ਸਰਵੈਂਟ ਕੋਲੇ ਜੇ ਇੰਨਾ ਪੈਸਾ ਉਹਦੇ ਨੋਨ ਸੋਰਸਸ ਆਫ ਇਨਕਮ ਤੋਂ ਆ ਰਿਹਾ ਹੈ, ਤੇ ਇਹਦੀ ਜਿਹੜੀ ਡਿਊਟੀ ਬਾਉਂਡ ਤਾਂ ਉਹ ਬਣਦਾ ਹੈ ਨਾ ਜਿਹਨੇ ਐਕਸਪਲੇਨ ਕਰਨਾ ਹੈ ਕਿ ਕਿੱਥੋਂ ਆਇਆ।
ਅਰੋੜਾ।
ਜੇ ਸੁਣੋ, 4 ਸਾਲ ਦੀ ਉਹ ਗੱਲ ਕਰ ਰਹੇ ਨੇ, ਕੋਈ ਗੱਲ ਨਹੀਂ, 4 ਸਾਲ ਜੇ ਕੁਝ ਨਹੀਂ ਹੋਇਆ, ਘੱਟ ਹੋਇਆ ਜਾਂ ਵੱਧ ਹੋਇਆ, ਉਹ 1 ਸਾਲ ਦੇ ਵਿੱਚ ਭਾਂਗਾ ਟੋਟਾ ਜਿਹੜਾ ਉਹ ਨਿਕਲ ਜੂਗਾ। ਕੱਲਾ ਕੱਲਾ ਤੱਥ ਹੈ ਜਿਹੜਾ ਉਹ ਵੇਰੀਫਾਈ ਕਰਕੇ ਪੰਜਾਬ ਪੁਲਿਸ ਨੇ ਔਰ ਵਿਜੀਲੈਂਸ ਨੇ ਫਿਰ ਇਹ FIR ਦਰਜ ਹੋਈ ਹੈ। ਕੱਲੇ ਕੱਲੇ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਦੇਣਗੇ ਪੰਜਾਬ ਦੇ ਲੋਕਾਂ ਦੀ ਕਚਹਿਰੀ ਦੇ ਵਿੱਚ।
ਅੱਛਾ ਅਰੋੜਾ ਸਾਹਿਬ, ਇੱਕ ਚੀਜ਼ ਦੱਸ ਦਿਓ, FIR ਦੀ ਕਾਪੀ ਤੁਹਾਡੇ ਫੋਨ ਦੇ ਵਿੱਚ ਹੀ ਹੋਏਗੀ, ਸਾਰਿਆਂ ਦੇ ਫੋਨ ਦੇ ਵਿੱਚ ਹੈਗੀ ਹੈ।
ਜੀ।
ਉਸ FIR ਦੀ ਕਾਪੀ 'ਚ ਤੁਸੀਂ ਦਿਖਾ ਸਕਦੇ ਹੋ ਕਿ 540 ਕਰੋੜ ਦਾ ਜ਼ਿਕਰ ਕਿਤੇ ਕੀਤਾ ਇਸ ਟਾਈਮ ਤੁਹਾਡੇ ਫੋਨ 'ਚ ਹੋਵੇ ਤਾਂ? ਦੂਸਰੀ ਗੱਲ, ਜਿਹੜਾ ਤੁਸੀਂ ਕਹਿ ਰਹੇ ਹੋ ਕਿ DA ਦਾ ਇਹ ਕੇਸ ਦਰਜ ਕੀਤਾ, ਜਦੋਂ ਇਹ ਆਲਰੇਡੀ ਸਾਰਾ ਰਿਕਾਰਡ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ, ਡਰੱਗ ਕੇਸ ਦਾ 6000 ਕਰੋੜ ਦਾ ਜਿਹੜਾ ਡਰੱਗ ਕੇਸ ਸੀਗਾ, ਉਹਦਾ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ, ਜੇ ਤੁਹਾਡੇ ਕੋਲ ਕੋਈ ਨਵੀਂ ਇਨਫੋਰਮੇਸ਼ਨ ਹੈਗੀ ਹੈ ਤਾਂ ਤੁਸੀਂ ਕਿਉਂ NCB ਨਾਲ ਸ਼ੇਅਰ ਨਹੀਂ ਕਰ ਸਕਦੇ? ਐਸੀ ਕਿਹੜੀ ਕੰਫੀਡੈਂਸ਼ੀਅਲ ਤੁਹਾਡੇ ਕੋਲ ਨਵੀਂ ਐਵੀਡੈਂਸ ਹੈਗੇ ਆ ਜਿਹੜੇ ਤੁਸੀਂ ਸ਼ੇਅਰ ਨਹੀਂ ਕਰ ਸਕਦੇ? ਦੋਨਾਂ ਸਵਾਲਾਂ ਦਾ ਜਵਾਬ ਦੇ ਦਿਓ। ਤੁਸੀਂ 540 ਕਰੋੜ ਦਿਖਾ ਸਕਦੇ ਹੋ?
ਇਸ ਤਰ੍ਹਾਂ ਕਿਹੜੀਆਂ ਫਿਗਰਸ ਨੇ?
ਜਿਹੜਾ FIR ਤੁਸੀਂ ਦਰਜ ਕੀਤੀ ਹੈ, ਉਹ 'ਚ 540 ਕਰੋੜ ਕਿਤੇ ਦਿਖਾ ਸਕਦੇ ਹੋ?
ਜਿਹੜੇ ਕਿਹੜੀਆਂ ਫਿਗਰਸ ਨੇ? ਉਹ ਟੋਟਲ ਕਰੋਗੇ ਤੁਸੀਂ ਕਿੰਨਾ ਬਣ ਜਾਊਗਾ?
ਟੋਟਲ ਹੀ ਉਹ 'ਚ 47 ਕਰੋੜ ਲਿਖਿਆ, 1 ਕਰੋੜ।
ਸੁਣੋ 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 ਸੁਣੋ, FIR ਚਾਹੇ ਸ਼ੇਅਰ ਹੁੰਦੀ ਹੈ ਜਾਂ ਨਹੀਂ ਹੁੰਦੀ, ਐਗਰੀਡ ਮੰਨ ਲਿਆ ਹੁੰਦੀ ਹੈ, ਪਰ ਉਹਦੇ ਜਿਹੜੇ ਫੈਕਟਸ ਨੇ ਉਹ ਇਕੱਲੇ ਪੰਜਾਬ ਨਾਲ ਨਹੀਂ, ਉਹ ਬਾਕੀ ਸਟੇਟਸ ਤੋਂ ਵੀ ਉਹ ਡੇਟਾ ਜਿਹੜਾ ਉਹ ਇਕੱਠਾ ਹੋਇਆ ਹੋਇਆ। ਦੂਜੀਆਂ ਜਿੱਥੇ BJP rule status ਨੇ, ਉੱਥੋਂ ਉਹਨਾਂ ਨੂੰ ਕੋਈ ਐਡਵਾਂਟੇਜ ਨਾ ਦਿੱਤਾ ਜਾਵੇ, ਇਹ ਪ੍ਰਾਇਮਰੀਲੀ ਡਿਊਟੀ ਤਾਂ ਬਣਦੀ ਸੀ ਉਹਨਾਂ ਸਟੇਟਸ ਦੀ, BJP ਦੀ, ਕਿ ਉਹ ਫੈਕਟਸ ਨੇ ਜਿਹੜੇ ਉਹ ਸ਼ੇਅਰ ਕਰਨ ਪੰਜਾਬ ਨਾਲ, ਪਰ ਨਹੀਂ ਸ਼ੇਅਰ ਹੋਏ ਹੈਗੇ ਤੇ ਹੁਣ ਸਾਡੇ ਤੋਂ ਮੰਗ ਰਹੇ ਨੇ। So what I mean to say is ਕਿ ਮੈਂ ਇਸ ਨੂੰ ਬੜੇ ਕਲੀਅਰਲੀ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਇਹ ਇਹਨਾਂ ਨੂੰ ਬਚਾਉਣ ਤੋਂ ਇਲਾਵਾ ਹੋਰ ਕੋਈ ਐਕਸਰਸਾਈਜ਼ ਦਾ ਇਹਦਾ ਮਤਲਬ ਨਹੀਂ ਹੈਗਾ।
ਨਹੀਂ ਸਰ, ਇਹ ਮੈਂ ਪੁੱਛ ਰਿਹਾ ਕਿ ਜੋ ਤੂੰ 540 ਕਰੋੜ ਦਾ ਦਾਅਵਾ ਕਰ ਰਹੇ ਹੋ, ਉਹ ਇਹਦੇ ਵਿੱਚ ਹੈਗਾ FIR? ਕਿਉਂ ਨਹੀਂ ਕਰ?
161 100
ਸਰਕਾਰ ਜੋ ਬੋਲਦੀ ਹੈ ਉਹ ਕਰਦੀ ਨਹੀਂ, ਜੋ ਕਰਦੀ ਹੈ ਉਹ ਬੋਲਦੀ ਨਹੀਂ, ਐਵੇਂ ਕਿਉਂ ਕਰਦੇ ਹੋ? ਕਿਉਂਕਿ ਇਹ ਆਪੋਜੀਸ਼ਨ ਲਗਾਤਾਰ ਕਹਿੰਦੀ ਹੈ ਜੋ ਤੁਸੀਂ ਲਿਖਦੇ ਹੋ ਉਹ ਕੁਝ ਲਿਖਦੇ ਹੋ, ਜੋ ਬੋਲਦੇ ਹੋ ਕੁਝ ਬੋਲਦੇ ਹੋ।
ਅਸੀਂ
ਇਹ ਕਿਉਂ ਹੁੰਦੀ ਹੈ ਜੇ ਤੁਸੀਂ ਅਗਰ ਤੁਹਾਡੇ ਕੋਲੇ FIR ਹੈਗੀ, ਉਹਦੇ ਤੇ ਕੋਈ ਡਰੱਗ ਸ਼ਬਦ ਦਿਖਾ ਸਕਦੇ ਤੁਸੀਂ?
ਸਰਕਾਰ ਜੋ ਕਹਿ ਰਹੀ ਹੈ, ਸੁਣੋ, ਸੁਣੋ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਡਰੱਗ ਸ਼ਬਦ ਦਿਖਾ ਸਕਦੇ ਅਗਰ ਡਰੱਗ
ਮੈਂ ਕੀ ਕਿਹਾ? ਡੀਏ ਦਾ ਕੇਸ ਹੈ, ਡੀਏ ਦਾ ਪੈਸਾ ਕਿ ਮੈਂ ਕਹਿੰਦਾ ਡੀਏ ਦਾ ਕਮਾਲ ਕਰੀ ਜਾਂਦੇ ਹੋ ਯਾਰ, ਤੁਸੀਂ ਸਮਝ ਨਹੀਂ ਰਹੇ ਇਹ ਗੱਲ ਨੂੰ।
ਡਰੱਗ ਸ਼ਬਦ ਦਿਖਾ ਸਕਦੇ?
ਮੈਂ ਤੁਹਾਨੂੰ ਕਹਿ ਰਿਹਾ ਵੀ 540 ਕਰੋੜ ਕਿੱਥੋਂ ਆਇਆ?
ਜੀ।
161 ਕਰੋੜ ਜੇ ਜਿੰਨਾ ਉਹ ਕਹਿੰਦੇ ਨੇ ਸੇਲ ਦਿਖਾਈ, 161 ਜੇ ਐਕਸੈਸ ਡਿਪੋਜ਼ਿਟ ਹੁੰਦਾ ਤਾਂ ਕਿੱਥੋਂ ਆਉਂਦਾ ਹੈ? 141 ਕਰੋੜ ਰੁਪਇਆ ਜੇ ਚਿੱਟ ਫੰਡ ਕੰਪਨੀਆਂ ਦੇ ਵਿੱਚੋਂ ਆਉਂਦਾ ਤਾਂ ਕਿੱਥੋਂ ਆਉਂਦਾ ਹੈ? ਠੀਕ ਹੈ ਨਾ ਜੀ? ਜੇ 237 ਕਰੋੜ ਦੀ ਅਨਅਕਾਊਂਟਡ ਮਨੀ ਦੀ ਫਿਗਰ ਹੈਗੀ ਉਸ ਦੇ ਵਿੱਚ, ਉਹ ਕਿੱਥੋਂ, ਇਹ ਪ੍ਰੂਵ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ, wait for
ਬੇਸ ਹੁੰਦਾ ਨਾ, ਤੁਸੀਂ ਸਿਆਣੇ ਹੋ, ਬੇਸ ਹੁੰਦਾ FIR ਕਿਸੇ ਵੀ
wait for some time. ਕੱਲੀ ਕੱਲੀ ਚੀਜ਼ ਹੈ ਜਿਹੜੀ, ਕੱਲੀ
ਉਸ ਦੇ ਬੇਸ ਦੇ ਉੱਤੇ ਸੁਪਰੀਮ ਕੋਰਟ, ਹਾਈ ਕੋਰਟ ਤੱਕ ਚੱਲਦਾ ਮਾਮਲਾ।
ਹਾਂ
ਕੱਲੀ ਕੱਲੀ ਚੀਜ਼ ਹੈ ਜਿਹੜੀ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਮੀਡੀਆ ਦੇ ਸਾਹਮਣੇ ਵੀ ਔਰ ਪੰਜਾਬ ਦੇ ਸਾਹਮਣੇ ਵੀ ਆਊਗੀ, ਪਰ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, let them complete the investigation.
ਕਿਉਂ ਨਹੀਂ? ਉਹ ਕਹਿੰਦੇ ਕਿ 29 ਮੋਬਾਈਲ, ਤੁਸੀਂ ਸੀਐਮ ਸਾਹਿਬ ਦਾਅਵਾ ਕਰਦੇ ਆ 29 ਮੋਬਾਈਲ, ਫਿਰ FIR 'ਚ ਕਿਉਂ ਨਹੀਂ ਦਿਖਾਏ ਗਏ? 6 ਲੈਪਟਾਪ ਕਹੇ ਗਏ, ਉਹ ਕਿਉਂ ਨਹੀਂ ਲਿਖੇ ਗਏ?
ਕੋਈ ਦੇ ਦੇ ਚੱਲੋ ਸੀ, ਕੱਲੀ ਕੱਲੀ ਚੀਜ਼ ਪ੍ਰੂਵ ਹੋਊਗੀ।
ਲਿਖਿਆ ਉੱਥੇ ਵੀ ਗਿਆ ਜ਼ੀਰੋ ਲਿਖਿਆ।
ਹੋਰ ਕੋਈ ਸਵਾਲ ਜੀ?
ਅਮਨ ਜੀ, ਕੇਵਲ
ਅਮਨ
ਹੁਣ ਤੱਕ ਇਹ ਜਾਂਚ ਕਿੱਥੋਂ ਤੱਕ ਪਹੁੰਚੀ ਹੈ ਜੀ?
ਇੱਕ ਰਾਜਦੀਪ ਵਾਲਾ ਇਸ਼ੂ ਹੈ।
ਕੋਈ ਤੁਹਾਡੇ ਨਾਲ?
ਨਹੀਂ, ਚਲੋ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤਾਂ ਪੁਲਿਸ ਦੱਸੇਗੀ ਤੁਹਾਨੂੰ।
ਅਮਨ ਜੀ।
ਅਮਨ ਜੀ, ਆਪ ਹੀ।
ਹਾਂਜੀ।